ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਸਰਦੀ ਹੋ ਗਈ ਜੀ ਸਟਾਰਟ ਤੇ ਆਪਾਂ ਬਣਾ ਰਹੇ ਹਾਂ ਜੀ ਹੁਣ ਵੈਲਵਟ ਦਾ ਸੂਟ। ਆਪਣੇ ਕੋਲੇ ਵੈਲਵਟ ਦਾ ਸੂਟ ਹੈ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਜਦੋਂ ਕਟਾਈ ਕਰਨੀ ਆਪਾਂ ਕਿਹੜੀ ਚੀਜ਼ ਦਾ ਧਿਆਨ ਰੱਖਣਾ। ਜਿਹੜੀ ਚੀਜ਼ ਦੇਖੋ ਜੀ ਸਭ ਤੋਂ ਮੇਨ ਹੈ, ਮੇਨ ਚੀਜ਼ ਇਹਦੇ ਵਿੱਚ ਦੇਖੋ ਜੀ ਇਹ ਹੈ, ਜਦੋਂ ਵੀ ਆਪਾਂ ਵੈਲਵਟ ਦਾ ਸੂਟ ਕੱਟਣਾ, ਸਿਰਫ ਜਿਹੜਾ ਬੂਰ ਹੈ ਆਪਾਂ ਸਿਰਫ ਬੂਰ ਦੇਖਣਾ ਜੀ ਇਹਦਾ ਕਿਹੜੀ ਸਾਈਡ ਆ ਰਿਹਾ। ਕਈ ਵਾਰ ਕੀ ਹੁੰਦਾ ਨਾ, ਆਪਾਂ ਡਬਲ ਜਿਵੇਂ ਸਿੰਪਲ ਸੂਟ ਕੱਟਦੇ ਹਾਂ, ਕੰਨੀ ਨਾਲ ਕੰਨੀ ਜੋੜ ਕੇ ਆਪਾਂ ਲੰਬਾਈ ਲਾਉਣ ਲੱਗ ਜਾਂਦੇ ਆਂਗੇ। ਦੇਖੋ ਇੱਕ ਬੂਰ ਪਿਛਲੀ ਸਾਈਡ ਦਾ ਉੱਪਰ ਨੂੰ ਹੋ ਜਾਂਦਾ ਤੇ ਮੂਹਰਲੀ ਵਾਲੀ ਸਾਈਡ ਦਾ ਨੀਚੇ ਨੂੰ ਹੋ ਜਾਂਦਾ। ਦੇਖੋ ਇਹ ਗਲਤੀ ਤੁਸੀਂ ਬਿਲਕੁਲ ਨਹੀਂ ਕਰਨੀ, ਜਿਵੇਂ ਕਿ ਆਪਾਂ ਤੁਹਾਨੂੰ ਦੱਸ ਰਹੇ ਹਾਂ ਜੀ। ਦੇਖੋ ਵੀਡੀਓ ਦੇ ਵਿੱਚ ਤੁਸੀਂ ਪਹਿਲਾਂ ਸਿੰਗਲ ਪੀਸ ਕੱਟਣਾ ਜੀ ਕਮੀਜ਼ ਦਾ, ਇਸ ਤਰ੍ਹਾਂ ਜਿਵੇਂ ਕਿ ਆਪਾਂ ਕੱਟ ਰਹੇ ਹਾਂ। ਜਿਸ ਹਿਸਾਬ ਨਾਲ ਦੇਖੋ ਜੀ ਤੁਸੀਂ ਘੇਰਾ ਰੱਖਣਾ ਹੈ, ਤੁਸੀਂ ਉਸ ਹਿਸਾਬ ਨਾਲ ਘੇਰਾ ਰੱਖ ਸਕਦੇ ਹੋ ਕਮੀਜ਼ ਦਾ। ਘੇਰਾ ਦੇਖੋ ਜੀ ਜਿਵੇਂ ਮੈਂ ਮਤਲਬ ਕਿ ਵੀਹ ਰੱਖਿਆ, ਡਬਲ ਫੋਲਡ ਹੈ, ਦਸ ਇੰਚ ਹੋ ਗਿਆ ਆਪਣਾ। ਸਿੰਗਲ ਕਰਾਂਗੇ ਤਾਂ ਦੇਖੋ ਵੀਹ ਹੋ ਗਿਆ, ਤਾਂ ਦੋ ਇੰਚ ਵਧਾ ਕੇ ਆਪਾਂ ਲੈਣਾ ਘੇਰਾ। ਆਪਾਂ ਆਪਣੀਆਂ ਭੈਣਾਂ ਨੂੰ ਪਹਿਲਾਂ ਵੀ ਦੱਸਿਆ ਹੈ ਕਿ ਜਦੋਂ ਵੀ ਮੈਂ ਦੇਖੋ ਜੀ ਆਪਣੇ ਹਿਸਾਬ ਨਾਲ ਸੂਟ ਕੱਟਦੀ ਹੁੰਦੀ ਹਾਂ, ਮੈਂ ਹਮੇਸ਼ਾ ਦੋ ਇੰਚ ਕੱਟਦੀ ਹੁੰਦੀ ਹਾਂ ਘੇਰਾ ਵੱਧ। ਜੇ ਆਪਾਂ ਪਾਈਪਿੰਗ ਲਾਉਣੀ ਹੈ ਤਾਂ ਦੇਖੋ ਜੀ ਆਪਾਂ ਵੱਧ ਕੱਟ ਲੈਂਦੇ ਹਾਂ ਥੋੜ੍ਹਾ ਮੋਟਾ, ਨਹੀਂ ਤਾਂ ਦੋ ਇੰਚ ਬਹੁਤ ਵਧੀਆ ਰਹਿੰਦਾ, ਸਹੀ ਰਹਿੰਦਾ ਬਿਲਕੁਲ। ਅਤੇ ਦੇਖੋ ਕਮੀਜ਼ ਦਾ ਜਦੋਂ ਆਪਾਂ ਕੱਟਣ ਲੱਗਣਾ, ਘੇਰਾ ਮਿਣਨੀ ਹੈ, ਲੈਂਥ ਦੇਖਣੀ ਹੈ ਆਪਾਂ। ਲੈਂਥ ਮੈਂ ਤਿੰਨ ਇੰਚ ਵਧਾ ਕੇ ਰੱਖਦੀ ਹੁੰਦੀ ਹਾਂ। ਅਤੇ ਇਹਦਾ ਬੂਰ ਦਾ ਜ਼ਰੂਰ ਤੁਸੀਂ ਧਿਆਨ ਰੱਖਣਾ। ਦੇਖੋ ਜੀ ਆਪਾਂ ਬੂਰ ਹੱਥ ਲਾ ਕੇ ਦੇਖਣਾ, ਬੂਰ ਆਪਣਾ ਨੀਚੇ ਨੂੰ ਆਉਣਾ ਚਾਹੀਦਾ। ਜਦੋਂ ਵੀ ਆਪਾਂ ਇਹਦੇ 'ਤੇ ਹੱਥ ਫੇਰੀਏ ਤਾਂ ਨੀਚੇ ਨੂੰ ਬੂਰ ਇਹਦਾ ਆਵੇ। ਦੇਖੋ ਸਿੰਗਲ ਪੀਸ ਆਪਾਂ ਪਹਿਲਾਂ ਇਹ ਇਸ ਤਰ੍ਹਾਂ ਕੱਟਾਂਗੇ। ਇਹ ਹੱਥ ਲਾ ਕੇ ਜਦੋਂ ਆਪਾਂ ਇਸ ਤਰ੍ਹਾਂ ਹੀ ਦੇਖਾਂਗੇ ਤਾਂ ਬੂਰ ਇਹਦਾ ਨੀਚੇ ਨੂੰ ਆਊਗਾ। ਦੇਖੋ ਇਸੇ ਤਰ੍ਹਾਂ ਆਪਾਂ ਜਦੋਂ ਬਾਜ਼ੂ ਕੱਟਣੀ ਹੈ, ਬਾਂਹ ਦਾ ਵੀ ਉਸ ਹਿਸਾਬ ਨਾਲ ਕੱਟਣਾ ਜੀ। ਕਮੀਜ਼ ਜਦੋਂ ਆਪਾਂ ਕੱਟਣਾ ਕਮੀਜ਼ ਦਾ ਵੀ, ਜਦੋਂ ਆਪਾਂ ਸਲਵਾਰ ਕੱਟਣੀ ਹੈ ਗੋਡੇ ਯਾਨੀ ਕਿ ਪਹੁੰਚੇ, ਉਦੋਂ ਵੀ ਦੇਖੋ ਇਹ ਚੀਜ਼ਾਂ ਦਾ ਆਪਾਂ ਧਿਆਨ ਰੱਖਣਾ ਹੈਗਾ। ਇਹ ਚੀਜ਼ਾਂ ਦੇਖੋ ਜੀ ਸ਼ਨੀਲ ਦੇ ਸੂਟ ਹੁੰਦੇ ਨੇ, ਉਹਦੇ ਵਿੱਚ ਵੀ ਬੂਰ ਇਸੇ ਤਰ੍ਹਾਂ ਦੇਖੋ ਚੈੱਕ ਕਰਨਾ ਪੈਂਦਾ ਆਪਾਂ ਨੂੰ, ਨਹੀਂ ਤਾਂ ਕੀ ਹੁੰਦਾ ਜੇ ਆਪਾਂ ਇਸ ਤਰ੍ਹਾਂ ਕੱਟ ਲਾਂਗੇ ਕਿਸੇ ਦਾ, ਦੇਖੋ ਜੀ ਬੂਰ ਆਪਣੀ ਬੈਕ ਸਾਈਡ ਦਾ ਪਿਛਲੀ ਸਾਈਡ ਜਾਂ ਬਾਹਾਂ ਦਾ ਬੂਰ ਆਪਾਂ ਉੱਪਰਲੀ ਸਾਈਡ ਕਰ ਦਈਏ, ਕਮੀਜ਼ ਦੇ ਫਰੰਟ ਵਾਲੇ ਪੀਸ ਦਾ ਨੀਚੇ ਵਾਲੀ ਸਾਈਡ ਕਰ ਦਈਏ, ਤਾਂ ਸ਼ਾਈਨਿੰਗ ਦਾ ਜ਼ਰੂਰ ਫਰਕ ਪੈਂਦਾ ਇਹਦੇ ਵਿੱਚ। ਬਹੁਤ ਦਿੱਕਤ ਆਉਂਦੀ ਹੈ, ਸ਼ਾਈਨ ਕਮੀਜ਼ ਨਾ ਹੋਰ ਹਿਸਾਬ ਦੀ ਕਰਦਾ। ਤਾਂ ਬੂਰ ਹਮੇਸ਼ਾ ਨੀਚੇ ਦਾ ਕਰਨਾ। ਦੇਖੋ ਜੀ ਆਪਾਂ ਜਦੋਂ ਕਮੀਜ਼ ਕੱਟ ਰਹੇ ਹਾਂ, ਤੀਰਾ ਆਪਾਂ ਰੱਖਿਆ ਜੀ ਇਹਦਾ, ਜਿਵੇਂ ਪੌਣੇ ਕੁ ਸੱਤ ਇੰਚ ਤੀਰਾ ਰੱਖਿਆ, ਕਿਉਂਕਿ ਜਦੋਂ ਆਪਾਂ ਸੂਟ ਦਾ ਨਾਪ ਬਣਾ ਰਹੇ ਹਾਂ, ਬਹੁਤ ਹੀ ਪਤਲੀ ਕੁੜੀ ਦਾ ਹੀ ਨਾਪ ਹੈ। ਦੇਖੋ ਸੱਤ ਇੰਚ ਤੀਰਾ ਅਤੇ ਸਾਢੇ ਕੁ ਸੱਤ ਇੰਚ ਮੈਂ ਮੋਢਾ ਰੱਖਿਆ, ਡੇਢ ਇੰਚ ਦੀ ਇੱਥੋਂ ਗਲਾਈ ਪਾਈ ਹੈ। ਇੱਕ ਵਾਰ ਮੈਂ ਲੈਂਥ ਸਾਰੀ ਉਤਾਰਤੀ ਦੇਖੋ ਇਹਦੀ।
ਪੰਜ ਮੀਟਰ ਆਪਣੇ ਕੋਲ ਇਹ ਕੱਪੜਾ ਹੈ ਜੀ। ਸਾਈਡਾਂ ਤੋਂ ਇਹਦਾ ਪਣਾ ਬਹੁਤ ਜ਼ਿਆਦਾ ਚੌੜਾ ਹੈ, ਸਾਈਡਾਂ ਤੋਂ ਵੀ ਪੂਰਾ ਫੁੱਲ ਇਹ ਕੱਪੜਾ ਜਿਹੜਾ ਹੈਗਾ ਜੀ ਚੌੜਾ ਨਿਕਲ ਜੂ। ਜੇ ਚਾਹੀਏ ਤਾਂ ਸਾਈਡਾਂ ਵਾਲੇ ਪੀਸ ਦੇ ਵਿੱਚੋਂ ਦੇਖੋ ਆਪਾਂ ਇਹਦੇ ਵਿੱਚੋਂ ਬਾਹਾਂ ਕੱਢ ਸਕਦੇ ਹਾਂ। ਮੈਂ ਵੈਸੇ ਇਹਦੇ ਵਿੱਚੋਂ ਹੀ ਬਾਹਾਂ ਕੱਢੂੰਗੀ। ਅਤੇ ਜਿਹੜੀ ਆਪਾਂ ਇਹਦੇ ਨਾਲ ਦੀ ਸਲਵਾਰ ਬਣਾ ਰਹੇ ਹਾਂ ਜੀ, ਸਲਵਾਰ ਬਣਾਵਾਂਗੇ ਆਪਾਂ ਪਾਕਿਸਤਾਨੀ ਸਲਵਾਰ, ਉਹਦੀ ਵੀਡੀਓ ਆਪਾਂ ਤੁਹਾਨੂੰ ਸਪੈਸ਼ਲੀ ਬਣਾ ਕੇ ਦਿਖਾਵਾਂਗੇ, ਬਹੁਤ ਵਧੀਆ, ਕਿਉਂਕਿ ਅੱਜ ਕੱਲ੍ਹ ਉਹ ਵੀਡੀਓ ਬਹੁਤ ਟਰੈਂਡ ਚੱਲ ਰਹੀ ਹੈ। ਬੱਚੇ ਦੇਖੋ ਜੀ, ਕੁੜੀਆਂ ਹੁੰਦੀਆਂ ਜ਼ਿਆਦਾਤਰ ਕਿ ਸਾਰੇ ਤਕਰੀਬਨ ਹਲਕੀਆਂ ਸਲਵਾਰਾਂ ਪਾਉਣੀਆਂ ਪਸੰਦ ਕਰਦੇ ਨੇ। ਜੇ ਆਪਾਂ ਵੈਸੇ ਸਟੇਟ ਸਲਵਾਰ ਬਣਾਉਂਦੇ ਤਾਂ ਪਿੱਛੋਂ ਕਈ ਵਾਰ ਚੱਕੀ ਜਾਂਦੀ ਆ ਉਹ ਸਲਵਾਰ। ਇਸ ਕਰਕੇ ਮੈਂ ਸਪੈਸ਼ਲੀ ਉਹਦੀ ਪਾਕਿਸਤਾਨੀ ਸਲਵਾਰ ਬਣਾਈ ਹੈ ਇਹ ਸੂਟ ਦੀ, ਕਿਉਂਕਿ ਇੱਕ ਸੂਟ ਥੋੜ੍ਹਾ ਜਿਹਾ ਹੈਵੀ ਵੀ ਹੁੰਦਾ, ਹੈਵੀ ਹੋਣ ਕਰਕੇ ਨਾ ਇਹਦੀ ਹਲਕੀ ਸਲਵਾਰ ਬਣਾਈ ਹੈ ਅਤੇ ਉਹਦੀ ਵੀਡੀਓ ਆਪਾਂ ਸਪੈਸ਼ਲ ਪਾਵਾਂਗੇ। ਫਿਲਹਾਲ ਆਪਾਂ ਇਕੱਲੇ ਕਮੀਜ਼ ਦੀ ਵੀਡੀਓ ਪਾਵਾਂਗੇ, ਆਪਾਂ ਇਹ 'ਤੇ ਲੈਸ ਲਾਵਾਂਗੇ ਜੀ, ਸਾਰੀ ਚੀਜ਼ ਤੁਹਾਨੂੰ ਦੱਸਾਂਗੇ। ਦੇਖੋ, ਫਰੰਟ ਵਾਲਾ ਪੀਸ ਆਪਾਂ ਕੱਟ ਲਿਆ ਅਤੇ ਹੁਣ ਆਪਾਂ ਬੈਕ ਵਾਲਾ ਪੀਸ ਵੀ ਇਸੇ ਤਰ੍ਹਾਂ ਹੀ ਕੱਟਿਆ, ਤਾਂ ਜੋ ਕਦੇ ਵੀ ਆਪਾਂ ਨੂੰ ਭੁਲੇਖੇ ਨਾਲ ਜੇ ਆਪਾਂ ਇਸ ਤਰ੍ਹਾਂ ਲੰਬਾਈ ਦੇ ਹਿਸਾਬ ਨਾਲ ਕਮੀਜ਼ ਕੱਟ ਦਈਏ ਡਬਲ ਫੋਲਡ ਕਰਕੇ, ਤਾਂ ਕਈ ਵਾਰ ਪਿਛਲਾ ਅਤੇ ਅਗਲੇ ਪੀਸ ਦਾ ਦੇਖੋ ਜੀ ਬੂਰ ਦਾ ਫਰਕ ਪੈਂਦਾ। ਇਸ ਕਰਕੇ ਮੈਂ ਸਿੰਗਲ ਸਿੰਗਲ ਪੀਸ ਕੱਟਿਆ, ਤਾਂ ਜੋ ਆਪਾਂ ਇਹ ਚੀਜ਼ ਪੂਰਾ ਧਿਆਨ ਰੱਖ ਸਕੀਏ। ਸਿੰਗਲ ਸਿੰਗਲ ਪੀਸ ਦੇ ਨਾਲ ਆਪਣਾ ਦੇਖੋ ਜੇਕਰ ਕਮੀਜ਼ ਕੱਟਾਂਗੇ ਤਾਂ ਆਪਾਂ ਨੂੰ ਕਦੇ ਵੀ ਇਸ ਤਰ੍ਹਾਂ ਹੀ ਭੁਲੇਖੇ ਨਾਲ ਆਪਾਂ ਸੂਟ ਨਹੀਂ ਕੱਟ ਸਕਦੇ। ਬੂਰ ਦਾ ਦੇਖੋ ਜੀ ਆਪਾਂ ਐਂ ਜ਼ਰੂਰ ਧਿਆਨ ਰੱਖਣਾ ਹੈਗਾ। ਜੇ ਆਪਾਂ ਪਹਿਲਾਂ ਫਰੰਟ ਵਾਲਾ ਪੀਸ ਕੱਟ ਲਾਂਗੇ, ਫਿਰ ਤਵਾਜ ਵਾਲਾ ਕੱਟਾਂਗੇ, ਤਾਂ ਤਕਰੀਬਨ ਬੂਰ ਬਿਲਕੁਲ ਸਹੀ ਰਹੂਗਾ। ਇਸੇ ਤਰ੍ਹਾਂ ਦੇਖੋ, ਜਦੋਂ ਆਪਾਂ ਫਰੰਟ ਵਾਲਾ ਪੀਸ ਕੱਟਿਆ ਸੀ ਜੀ, ਉਹਨੂੰ ਆਪਾਂ ਉੱਪਰ ਧਰ ਕੇ ਬੈਕ ਵਾਲਾ ਪੀਸ ਆਪਾਂ ਦੇਖੋ ਜੀ ਇਸ ਤਰ੍ਹਾਂ ਹੀ ਕੱਟ ਲੈਣਾ। ਉਵੇਂ ਜੋ ਕਰੀਦਾ ਤੀਰਾ ਤੇ ਇਹਦੀ ਮੋਢੇ ਦੀ ਕਾਟ ਜਿਹੜੀ ਹੈਗੀ ਹੈ ਬਿਲਕੁਲ ਬਰੋਬਰ ਬਰੋਬਰ ਧਰ ਕੇ ਆਪਾਂ ਇਹ ਸੂਟ ਇਸ ਤਰ੍ਹਾਂ ਹੀ ਕੱਟਿਆ ਹੈਗਾ। ਇੱਕ ਸਾਈਡ ਦੇਖੋ ਜੀ ਜਿਹੜਾ ਲੰਬਾਈ ਦੇ ਨਾਲੋਂ ਬਚੀ ਹੈ, ਉਹਦੀਆਂ ਆਪਾਂ ਬਾਹਾਂ ਕੱਟਾਂਗੇ ਅਤੇ ਦੂਜੀ ਸਾਈਡ ਦੇ ਵਿੱਚੋਂ ਮੈਂ ਸਲਵਾਰ ਦੇ ਵਿੱਚ ਵਰਤਾਂਗੇ ਬੈਲਟ ਵਗੈਰਾ। ਅਤੇ ਆਪਣੇ ਕੋਲੇ ਕੱਪੜਾ ਦੇਖੋ ਪੂਰਾ ਖੁੱਲ੍ਹਾ ਅਤੇ ਇਹਦੇ ਵਿੱਚੋਂ ਹੀ ਜਿਹੜਾ ਸਟੋਲ ਹੈ, ਮੈਂ ਸਟੋਲ ਵੀ ਤਿਆਰ ਕਰੂੰਗੀ। ਪੰਜ ਮੀਟਰ ਕੱਪੜੇ ਦੇ ਵਿੱਚੋਂ ਦੇਖੋ ਜੀ ਪਾਕਿਸਤਾਨੀ ਸਲਵਾਰ ਬਣ ਕੇ, ਪੂਰੀ ਫੁੱਲ ਬਾਜੂ ਦਾ ਕਮੀਜ਼ ਬਣ ਕੇ ਅਤੇ ਵਿੱਚੋਂ ਵੀ ਸਟੋਲ ਨਿਕਲ ਗਿਆ। ਲਓ ਜੀ, ਆਪਾਂ ਅਗਲਾ ਅਤੇ ਪਿਛਲਾ ਪੀਸ ਜਿਹੜੇ ਦੋਨੇ ਕੱਟ ਲਏ। ਕੱਟਣ ਤੋਂ ਬਾਅਦ ਹੁਣ ਆਪਾਂ ਕਮੀਜ਼ ਦੀਆਂ ਬਾਹਾਂ ਕੱਟਾਂਗੇ ਜੀ। ਆ ਦੇਖੋ ਦੋਨੇ ਕਮੀਜ਼ਾਂ ਦੇਖੋ ਸਾਈਡਾਂ ਆਪਾਂ ਤੁਹਾਨੂੰ ਇੱਕ ਵਾਰ ਧਿਆਨ ਮਰਵਾ ਦਿੰਦੇ ਹਾਂ ਕਿ ਦੇਖੀਏ ਬੂਰ ਜਿਹੜਾ ਹੈਗਾ ਜੀ ਬਿਲਕੁਲ ਨੀਚੇ ਨੂੰ ਆ ਰਿਹਾ। ਹੁਣ ਇਹਦਾ ਜਦੋਂ ਆਪਾਂ ਪਾਉਣੇ ਆ ਸੂਟ, ਜਿਹੜਾ ਸ਼ਾਈਨ ਕਰਦਾ ਸੂਟ, ਇੱਕ ਇੱਕੋ ਜਿਹੀ ਇਹਦੀ ਸ਼ਾਈਨ ਹੋਊਗੀ, ਕੋਈ ਫਰਕ ਨਹੀਂ ਪਊਗਾ ਇਹਦੇ ਵਿੱਚ। ਦੇਖੋ, ਇਸੇ ਤਰ੍ਹਾਂ ਆਪਾਂ ਜਿਹੜੀਆਂ ਬਾਹਾਂ ਕੱਟਣੀਆਂ ਜੀ, ਦੇਖੋ ਬਾਹਾਂ ਦਾ ਵੀ ਆਪਾਂ ਜਿਹੜਾ ਬੂਰ ਹੈ ਉਹ ਨੀਚੇ ਵਾਲੀ ਸਾਈਡ ਕਰਨਾ ਹੈਗਾ, ਕਿਉਂਕਿ ਜਦੋਂ ਆਪਾਂ ਇਹਦੇ 'ਤੇ ਹੱਥ ਲਗਾ ਕੇ ਦੇਖੀਏ ਤਾਂ ਜਿਹੜਾ ਬੂਰ ਹੈ ਨੀਚੇ ਵਾਲੀ ਸਾਈਡ 'ਤੇ ਇਸ ਤਰ੍ਹਾਂ ਹੀ ਆਵੇ।
ਜੇਕਰ ਤੁਸੀਂ ਬੂਰ ਉੱਪਰਲੀ ਸਾਈਡ ਤੇ ਕਰੋਗੇ ਤਾਂ ਦੇਖੋ ਸੂਟ ਦੀ ਬਹੁਤ ਜ਼ਿਆਦਾ ਫਰਕ ਪੈਂਦਾ ਜੀ ਇਹ ਸ਼ਾਈਨ ਕਰਨ ਦਾ। ਇਹ ਕੱਪੜਿਆਂ 'ਚ ਸ਼ਾਈਨਿੰਗ ਹੁੰਦੀ ਹੈ, ਦੇਖੋ ਚਾਹੇ ਸ਼ਲੀਨ ਦਾ ਸੂਟ ਹੈ, ਚਾਹੇ ਵੈਲਵਟ ਦਾ ਸੂਟ ਹੈ। ਦੇਖੋ ਜਿਹੜੀ ਬਾਂਹ ਸੀ, ਬਾਂਹ ਆਪਾਂ ਥੋੜ੍ਹੀ ਜਿਹੀ ਕਰ ਰਹੇ ਹਾਂ ਜੀ ਲੂਜ਼ ਮੂਹਰੀ ਵਾਲੀ, ਜਿਵੇਂ ਪਾਕਿਸਤਾਨੀ ਸੂਟ ਦੀ ਬਾਂਹ ਹੁੰਦੀ ਹੈ ਨਾ, ਇਹ ਉਸ ਹਿਸਾਬ ਨਾਲ ਆਪਾਂ ਸੂਟ ਤਿਆਰ ਕਰ ਰਹੇ ਹਾਂਗੇ। ਇਹਦੀ ਮੂਹਰੀ ਰੱਖੀ ਹੈ ਮੈਂ ਬਾਂਹ ਦੀ ਨੌਂ ਇੰਚ, ਵਿਚਾਲੋਂ ਜਿਹੜੀ ਰੱਖਾਂਗੇ ਆਪਾਂ ਸੱਤ ਕੁ ਇੰਚ ਰੱਖਾਂਗੇ। ਕੁਛ ਦੇਖੋ ਦਬਾ ਦੇ ਵਿੱਚ ਆਊਗੀ, ਛੇ ਸਾਢੇ ਛੇ ਆਪਾਂ ਬਾਂਹ ਰੱਖਾਂਗੇ ਵਿਚਾਲੋਂ, ਅਤੇ ਮੋਢਾ ਆਪਾਂ ਦੇਖੋ ਜੀ ਆਪਣੇ ਹਿਸਾਬ ਨਾਲ ਸਾਢੇ ਅੱਠ ਨੌ ਜਿੰਨਾ ਵੀ ਆਪਾਂ ਰੱਖਣਾ ਉਸ ਹਿਸਾਬ ਨਾਲ ਰੱਖਣਾ। ਅਤੇ ਤਿੰਨ ਇੰਚ ਤੇ ਸਾਈਡ 'ਤੇ, ਤਿੰਨ ਇੰਚ ਨੀਚੋਂ, ਦੇਖੋ ਐਂ ਆਪਾਂ ਕਾਟ ਇਹਨੂੰ ਬਾਂਹ ਦੀ ਇਸ ਤਰ੍ਹਾਂ ਹੀ ਦੇਣੀ ਆ। ਉਸ ਤੋਂ ਬਾਅਦ ਦੇਖੋ ਵਿਚਾਲੋਂ ਇਹ ਡੂੰਘੀ ਹੋਊਗੀ ਬਾਂਹ, ਸਾਈਡਾਂ ਤੋਂ ਇਹ ਬਿਲਕੁਲ ਮੂਹਰੀ ਕੋਲੋਂ ਬਿਲਕੁਲ ਕਿਨਾਰੇ 'ਤੇ ਆਪਾਂ ਇਹ ਕੱਟੀ ਹੈ। ਇਹਦੀ ਸ਼ੇਪ ਦੇਖੋ ਜੀ ਹੈਗੀ, ਆਪਾਂ ਇਹਦਾ ਸ਼ਾਰਟ ਵੀ ਪਾਇਆ ਹੋਇਆ ਹੈਗਾ। ਇਹਦੀ ਬਾਂਹ ਦੇਖੋ ਜੀ ਇਹ ਇਸ ਤਰ੍ਹਾਂ ਤਿਆਰ ਹੋਊਗੀ। ਲੂਜ਼ ਮੂਹਰੀ ਵਾਲੀ ਜੇ ਆਪਾਂ ਬਾਂਹ ਬਣਾਉਣੀ ਹੈ ਤਾਂ ਦੇਖੋ ਜੀ ਮੂਹਰੋਂ ਇਹ ਇਸ ਤਰ੍ਹਾਂ ਤਿਆਰ ਹੋਊਗੀ, ਪਿੱਛੋਂ ਆਪਾਂ ਇਹਦੀ ਮੋਢਿਆਂ ਦੀ ਜਿਹੜੀ ਕਾਟ ਸੀ ਉਹ ਵਾਲੀ ਪਾਤੀ। ਇਹ ਆਪਣੀਆਂ ਹੁਣ ਬਾਹਾਂ ਤਿਆਰ ਹੋ ਗਈਆਂ। ਬੂਰ ਦਾ ਚੈੱਕ ਕੇ ਕਰ ਲਿਆ ਦੋਨੇ ਸਾਈਡਾਂ, ਦੇਖੋ ਬੂਰ ਦੇ ਜਿਹੜੇ ਹੈਗੇ ਨੀਚੇ ਨੂੰ ਸਾਈਡ ਆ ਰਹੀ ਹੈ, ਇਸ ਕਰਕੇ ਆਪਾਂ ਇਹਦਾ ਬਣਾਇਆ ਜੀ ਬੀ ਗਲਾ। ਬੀ ਗਲੇ 'ਤੇ ਆਪਾਂ ਇਹਦੇ ਉੱਤੇ ਲਾਵਾਂਗੇ ਜੀ ਲੈਸ। ਬੀ ਗਲਾ ਆਪਣੇ ਕੋਲੇ ਬੁਕਰਮ ਦਾ ਦੇਖੋ ਪਿਆ ਹੀ ਹੁੰਦਾ, ਆਪਾਂ ਉਹ ਵਾਲਾ ਕੱਪੜੇ 'ਤੇ ਜੜ ਕੇ ਅਤੇ ਆਪਾਂ ਦੇਖੋ ਜੀ ਕਮੀਜ਼ ਦੇ ਨਾਲ ਅਟੈਚ ਕਰਤਾ। ਉਸ ਤੋਂ ਬਾਅਦ ਉਹਨੂੰ ਅੰਦਰ ਫੋਲਡ ਕਰਤਾ। ਹੁਣ ਆਪਾਂ ਲਗਾਵਾਂਗੇ ਜੀ ਇਹ ਦੋ ਤਰ੍ਹਾਂ ਦੀ ਲੈਸ ਇਸ ਤਰ੍ਹਾਂ ਚੌੜੀ। ਜਦੋਂ ਵੀ ਆਪਾਂ ਦੇਖੋ ਵੀਹ ਗਲੇ 'ਤੇ ਲੈਸ ਲਾਉਣੀ ਹੋਵੇ, ਜਿੰਨੀ ਵੀ ਤੁਸੀਂ ਲੌਂਗ 'ਚ ਰੱਖਣੀ ਹੈ, ਥੋੜ੍ਹੀ ਜਿਹੀ ਜ਼ਿਆਦਾ ਲੌਂਗ 'ਚ ਆਪਾਂ ਕਈ ਵਾਰ ਰੱਖ ਲੈਂਦੇ ਹਾਂ, ਜਿਵੇਂ ਕਿ ਹੁਣ ਆਪਾਂ ਥੋੜ੍ਹੀ ਜਿਹੀ ਲੌਂਗ 'ਚ ਰੱਖੀ ਹੈ। ਬਰੀਕ ਵਾਲੀ ਲੈਸ ਆਪਾਂ ਥੋੜ੍ਹੀ ਜਿਹੀ ਜਗ੍ਹਾ ਛੱਡ ਕੇ ਫਿਰ ਇਸ ਤਰ੍ਹਾਂ ਹੀ ਲਗਾਵਾਂਗੇ, ਅਤੇ ਜਿਹੜੀ ਚੌੜੀ ਲੈਸ ਹੈ ਉਹ ਥੋੜ੍ਹੀ ਜਿਹੀ ਲੌਂਗ 'ਚ ਲਗਾਉਣੀ ਹੈਗੀ। ਜਦੋਂ ਲੌਂਗ 'ਚ ਲਗਾਉਣੀ ਹੋਵੇ ਨਾ, ਦੇਖੋ ਉਹਦਾ ਸੈਂਟਰ ਲੈਣਾ ਜੀ, ਸੈਂਟਰ ਤੋਂ ਤੁਸੀਂ ਇਹਦੀ ਰੇਬ ਸੀਨ ਮਾਰਨੀ ਹੈ। ਰੇਬ ਸੀਨ ਮਾਰਨ ਤੋਂ ਤੁਸੀਂ ਕੈਂਚੀ ਦੇ ਨਾਲ ਇਹਨੂੰ ਕੱਟ ਦਿਓ, ਨਹੀਂ ਵੀ ਕੱਟਣਾ ਦੇਖੋ ਤਾਂ ਵੀ ਕੰਮ ਚੱਲ ਜਾਂਦਾ ਹੁੰਦਾ। ਕੱਟਣ ਨਾਲ ਥੋੜ੍ਹਾ ਚੰਗੀ ਤਰ੍ਹਾਂ ਫੋਲਡ ਹੋ ਜਾਂਦਾ, ਤਾਂ ਸ਼ੇਪ ਇਹਦੀ ਵੀ ਜਦੋਂ ਆਪਾਂ ਗਲਾ ਬਣਾਉਂਦੇ ਨਾ ਇਸ ਤਰ੍ਹਾਂ ਬਣਦੀ ਹੈ। ਤਾਂ ਜਿਹੜਾ ਸੈਂਟਰ ਦੇ ਵਿੱਚ ਆਪਾਂ ਫੋਲਡ ਕਰਨਾ ਹੁੰਦਾ ਦੇਖੋ ਲੈਸ ਨੂੰ, ਉਹਦੀ ਸ਼ੇਪ ਇਹ ਇਸ ਤਰ੍ਹਾਂ ਜੇ ਤੁਸੀਂ ਸੀਨ ਲਗਾਓਗੇ ਤਾਂ ਬਹੁਤ ਸੋਹਣਾ ਗਲਾ ਐਟੋਮੈਟਿਕਲੀ ਦੇਖੋ ਜੀ ਬੀ ਬਣ ਜਾਂਦੀ ਹੈ। ਤਾਂ ਵਿਚਾਲੋਂ ਆਪਾਂ ਨੂੰ ਕੋਈ ਵੀ ਫੋਲਡ ਕਰਨ ਦੀ ਲੋੜ ਨਹੀਂ, ਅਤੇ ਸੈਂਟਰ ਦੇ ਵਿੱਚ ਦੇਖੋ ਜੀ ਕਿੰਨਾ ਸੋਹਣਾ ਛੋਟਾ ਜਿਹਾ ਆਪਣੇ ਕੋਲੇ ਫੁੱਲ ਬਣ ਗਿਆ ਅਤੇ ਕਟਾਂ ਬਣ ਗਿਆ, ਜਿਵੇਂ ਕਿ ਆਪਣੇ ਲੈਸ 'ਤੇ ਕਟਾਂ ਸੀ। ਦੇਖੋ ਕੋਈ ਵੀ ਕਟਾਂ ਦੇ ਵਿੱਚ ਇਸ ਤਰ੍ਹਾਂ ਹੀ ਫਰਕ ਨਜ਼ਰ ਨਹੀਂ ਆਉਂਦਾ। ਆਪਾਂ ਇਹ ਕਮੀਜ਼ ਇਸ ਤਰ੍ਹਾਂ ਤਿਆਰ ਕਰ ਲਿਆ, ਬਾਹਾਂ 'ਤੇ ਲੈਸ ਲਾਈ ਹੈ, ਅਤੇ ਇਸੇ ਤਰ੍ਹਾਂ ਦੇਖੋ ਜੀ ਆਪਾਂ ਇਹਦੇ ਵਿੱਚ ਪਲੇਟਾਂ ਵਗੈਰਾ ਕੁਛ ਨਹੀਂ ਪਾਉਣੀਆਂ ਸੀਗੀਆਂ, ਇਸ ਕਰਕੇ ਆਪਾਂ ਲਮਕਣ ਵਾਲੀ ਜਿਹੜੀ ਲੈਸ ਹੈ ਉਹ ਮੈਂ ਇਸ ਤਰ੍ਹਾਂ ਹੀ ਘੇਰੇ 'ਤੇ ਲਗਾਈ ਹੈ।
ਇਹ ਕਮੀਜ਼ ਆਪਾਂ ਦੇਖੋ ਜੀ ਐਂ ਬਣਾ ਕੇ ਤਿਆਰ ਕੀਤਾ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਾਕੀ ਵੈਸੇ ਵੀ ਆਪਾਂ ਕਮੀਜ਼ਾਂ ਦੀਆਂ, ਸ਼ਰਟਾਂ ਦੀਆਂ ਵੀਡੀਓ 'ਚ ਪਾਈਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਤੇ ਕਮੀਜ਼।